ਜਿੱਦਾਂ ਹੀ ਤੇਰੇ ਹੱਥ ਨੂੰ ਲਾਵਾਂ, ਤੇਰਾ ਹੱਥ ਇੱਥੇ ਬਿਲਕੁਲ ਰੋਡ ਬਿਲਕੁਲ ਨੀਚੇ ਨਹੀਂ ਹੋਏਗਾ। ਇਹ ਵੀ ਹੱਥ ਤੇਰਾ ਰੋਡ ਬਿਲਕੁਲ ਰੋਡ, ਤੂੰ ਜਿੰਨਾ ਨੀਚੇ ਕਰਨ ਦੀ ਕੋਸ਼ਿਸ਼ ਕਰੇਗਾ, ਨਹੀਂ ਹੋਣਗੇ। ਬਿਲਕੁਲ ਹਾਰਡ, ਬਿਲਕੁਲ ਹਾਰਡ ਹੋ ਚੁੱਕੇ। ਜਿੱਦਾਂ ਹੀ ਮੈਂ ਤੇਰੀਆਂ ਅੱਖਾਂ ਨੂੰ ਉਂਗਲ ਮਾਰਾਂਗਾ, ਤੇਰੀਆਂ ਅੱਖਾਂ ਖੁੱਲਣਗੀਆਂ, ਲੇਕਿਨ ਤੇਰੀਆਂ ਬਾਹਾਂ ਨੀਚੇ ਨਹੀਂ ਹੋਣਗੀਆਂ। ਤੇਰੇ ਪੈਰ ਵੀ ਲੌਕ। ਹੁਣ ਚੱਲਣ ਦੀ ਕੋਸ਼ਿਸ਼ ਕਰੋ, ਚੱਲ ਨਹੀਂ ਪਾਉਂਗੇ। ਕੀ ਫੀਲ ਹੋ ਰਿਹਾ? ਕੀ ਫੀਲ ਹੋ ਰਿਹਾ?
ਚੱਲਿਆ ਨਹੀਂ ਜਾਂਦਾ।
ਚੱਲਿਆ ਨਹੀਂ ਜਾਂਦਾ, ਠੀਕ ਹੈ। ਹੁਣ ਮੈਂ ਇੱਕੋ ਕਮਾਂਡ ਦਵਾਂਗਾ, ਤੁਹਾਡਾ ਬਾਡੀ ਦਾ weight ਅੱਜ ਤੋਂ ਬਾਅਦ ਘਟਣਾ ਸਟਾਰਟ ਹੋ ਜਾਵੇਗਾ। ਇੱਧਰ ਮੇਰੀ- ਇੱਥੇ ਦੇਖੋ, ਤੁਹਾਡਾ ਬਾਡੀ ਦਾ weight ਘਟਣਾ ਸਟਾਰਟ ਅੱਜ ਤੋਂ ਬਾਅਦ। ਡੇ ਬਾਈ ਡੇ, ਮੈਂ ਇੱਕਦਮ ਫਾਸਟ ਨਹੀਂ ਘਟਾਵਾਂਗਾ, ਡੇ ਬਾਈ ਡੇ ਤੁਹਾਡਾ ਬਾਡੀ ਦਾ weight ਘਟਣਾ ਸਟਾਰਟ ਹੋਏਗਾ ਤੇ ਤੁਹਾਡੇ ਫੇਸ ਤੇ ਗਲੋ ਹੋਣਾ ਸਟਾਰਟ। ਤੁਹਾਡੀ ਬਾਡੀ ਦਾ weight ਬਿਲਕੁਲ ਅੱਜ ਤੋਂ ਬਾਅਦ ਘਟਣਾ ਸਟਾਰਟ। ਬਾਹਾਂ ਨੀਚੇ ਕਰਨ ਦੀ ਕੋਸ਼ਿਸ਼ ਕਰੋ, ਨਹੀਂ ਕਰ ਪਾਉਂਗੇ। ਬਿਲਕੁਲ ਹਾਰਡ। ਹੁਣ ਹੁਣ ਮੈਂ ਜਿੱਦਾਂ ਹੀ ਤੁਹਾਡੇ ਹੱਥ ਲਾਵਾਂਗਾ, ਤੁਸੀਂ ਬਿਲਕੁਲ ਉੱਚੀ ਉੱਚੀ ਹੱਸੋਗੇ। ਕੰਟਰੋਲ ਕਰਨ ਦੀ ਕੋਸ਼ਿਸ਼ ਕਰੋਗੇ, ਬਿਲਕੁਲ ਨਹੀਂ ਕਰ ਪਾਓਗੇ। ਖੁੱਲ ਕੇ ਹੱਸੋਗੇ, ਹੁਣ ਖੁੱਲ ਕੇ ਹੱਸੋਗੇ। ਬਿਲਕੁਲ ਮਨ ਤੇ ਸ਼ਾਂਤੀ, ਬਿਲਕੁਲ ਅੱਜ ਤੁਹਾਡੀ ਖੁਸ਼ੀਆਂ ਹੀ ਆਉਂਦੀਆਂ ਜਾਣਗੀਆਂ। ਤੁਹਾਨੂੰ ਬਿਲਕੁਲ ਨਹੀਂ ਪਤਾ ਲੱਗੇਗਾ ਤੁਹਾਡੀ ਬਾਹਾਂ ਤੇ ਕੋਈ ਭਾਰ ਰੱਖਿਆ। ਬਿਲਕੁਲ ਮਨ ਸ਼ਾਂਤ। ਕਿੱਦਾਂ ਵੈਸੇ ਮਨ ਹੁਣ ਖੁਸ਼ ਹੋਇਆ? ਟੈਨਸ਼ਨਾਂ ਦੱਸ ਕਿੱਦਾਂ ਹੁਣ? ਟੈਨਸ਼ਨਾਂ ਤੋਂ ਕਿੱਦਾਂ?
ਸਹੀ।
ਸਹੀ ਆ। ਜਿਹੜਾ ਪੇਟ ਤੇ ਦਰਦ ਹੁੰਦਾ ਸੀ, ਹਟ ਗਿਆ ਹੁਣ? ਠੀਕ ਆ। ਕਮਰ ਦਾ ਦਰਦ?
ਹਟ ਗਿਆ।
ਬਿਲਕੁਲ ਹਟ ਗਿਆ? ਬੋਲ ਕੇ ਦੱਸ ਉੱਚੀ।
ਹਾਂ, ਹਟ ਗਿਆ।
ਬਿਲਕੁਲ ਹਟ ਗਿਆ। ਕਮਰ 'ਚ ਦਰਦ ਹੁਣ ਤੇ ਨਹੀਂ ਹੁੰਦਾ? ਤੇ ਬਾਹਾਂ 'ਚ ਜਿਹੜਾ ਦਰਦ ਹੁੰਦਾ, ਖਤਮ ਹੋ ਗਿਆ? ਤੇ ਲੱਤਾਂ ਤੇਰੀਆਂ ਬਿਲਕੁਲ ਹੁਣ ਪੋਜ਼ਿਟਿਵ ਆ। ਹੁਣ ਮੈਂ ਇੱਕ ਚੁਟਕੀ ਮਾਰਾਂਗਾ, ਤੂੰ ਅੱਜ- ਅੱਜ ਤੇਰੀਆਂ ਬਾਹਾਂ ਇੱਕਦਮ ਥੱਲੇ ਜਾਣਗੀਆਂ। ਹੁਣ ਮੈਂ ਇੱਕ ਚੁਟਕੀ ਮਾਰਾਂਗਾ, ਤੇਰਾ ਕੱਲਾ ਸੱਜਾ ਪੈਰ, ਸੱਜਾ ਪੈਰ ਕਿੱਧਰ ਲਈ? ਸੱਜਾ ਪੈਰ ਰਿਲੀਜ਼ ਹੋਏਗਾ, ਖੱਬਾ ਇੱਥੇ ਲੌਕ। ਸੱਜਾ ਰਿਲੀਜ਼, ਖੱਬਾ। ਚੱਲਣ ਦੀ ਕੋਸ਼ਿਸ਼ ਕਰੋ। ਕੀ ਫੀਲਿੰਗ ਆ ਰਹੀ ਆ? ਇਹ ਬਿਲਕੁਲ ਨਹੀਂ ਚੱਲ ਪਾਉਂਗੇ। ਆ ਲੈ, ਲੌਕ ਖੋਲਣ ਲੱਗਾ। ਹੁਣ ਆਪਣਾ ਪੂਰਾ ਦੱਸੋ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਵਧੀਆ ਹੋ ਗਿਆ। ਮੇਰੇ ਇੱਥੇ ਦਰਦ ਸੀਗਾ, ਹੁਣ ਸਹੀ ਹੋ ਗਿਆ ਬਿਲਕੁਲ।
ਬਿਲਕੁਲ ਸਹੀ ਹੈ ਨਾ? ਦਰਦ ਖਤਮ ਹੋ ਗਿਆ? ਕਿੰਨਾ ਟਾਈਮ ਵਿੱਚ ਦਰਦ ਤੁਹਾਡਾ ਖਤਮ ਹੋਇਆ?
ਮਤਲਬ ਉਹੀ ਆਹ ਦੇਖ ਲਓ ਜਦੋਂ ਤੁਸੀਂ ਸ਼ੁਰੂ ਕੀਤਾ।
ਵੱਧ ਤੋਂ ਵੱਧ ਇੱਕ ਮਿੰਟ ਵਿੱਚ ਹੀ ਹੋ ਗਿਆ ਤੁਹਾਡਾ ਸਾਰੇ ਦਰਦ ਖਤਮ?
ਹੋ ਗਿਆ।
ਵਧੀਆ ਰਿਜ਼ਲਟ ਆਇਆ?
ਵਧੀਆ ਵਧੀਆ।
ਚਲ ਠੀਕ ਹੈ, thank you. Video.